ਕੀ ਹਾਲ ਆ ਤੇਰਾ ਵੇ, ਨੀ ਪਹਿਲਾਂ ਨਾਲੋਂ ਫਰਕ ਬੜਾ। ਜ਼ਿੰਦਗੀ ਕਿੱਦਾਂ ਚੱਲਦੀ ਆ, ਨੀ ਉਸੇ ਮੋੜ ਤੇ ਜੱਟ ਖੜ੍ਹਾ। ਬਸ ਖਿਆਲ ਆਇਆ ਸੀ ਤੇਰਾ ਵੇ, ਪੁੱਛਾਂ ਕਿੱਥੇ ਅੱਜ ਕੱਲ੍ਹ ਡੇਰਾ ਵੇ। ਨਾ ਨਾ ਹੁਣ ਨਾ ਸੋਚੀਂ ਵਿਰ ਜਾਂਗੇ, ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੇਨੂੰ ਤੇਲ ਫੂਕਦੇ ਮਿਲ ਜਾਂਗੇ। ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੇਨੂੰ ਤੇਲ ਫੂਕਦੇ ਮਿਲ ਜਾਂਗੇ। ਹੋ ਕੁੜੀਆਂ ਪਿੱਛੇ ਗੇੜਾ ਕਿੰਨਾ ਉਹਨਾਂ ਨੀ ਪਰ ਲਾ ਆਉਨੇ ਆਂ, ਕੋਈ ਤਾਂ ਅੱਖ ਤੇ ਚੜ੍ਹਦੀ ਹੋਣੀ, ਮੁੱਲ ਹੁਸਨਾਂ ਦਾ ਪਾ ਆਉਨੇ ਆਂ। ਕਿੰਨੀਆਂ ਉੱਤੇ ਗਾਣੇ ਲਿਖ ਤੇ ਨੀ ਇੱਕ ਦੋ ਬੋਲ ਸੁਣਾ ਆਉਨੇ ਆਂ। ਗੇੜੀ ਰੂਟ ਦੀਆਂ ਸੜਕਾਂ ਤੇ, ਗੇੜੀ ਰੂਟ ਦੀਆਂ ਸੜਕਾਂ ਤੇ ਹਵਾ ਵਾਂਗ ਸ਼ੂਕਦੇ ਮਿਲ ਜਾਂਗੇ। ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੇਨੂੰ ਤੇਲ ਫੂਕਦੇ ਮਿਲ ਜਾਂਗੇ। ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੇਨੂੰ ਤੇਲ ਫੂਕਦੇ ਮਿਲ ਜਾਂਗੇ।